ਥੱਲੇ ਖੜਕਾ ਜਿਹਾ ਹੋਈ ਜਾਂਦਾ, ਦੇਖੀ ਜਾ ਕੇ ਕੀ ਹੁੰਦਾ ਪਿਆ ਵਾ। ਖੜਕਾ ਜਿਹਾ ਕਦੋਂ ਹੋਈ ਜਾਂਦਾ? ਮੰਮੀ ਆਪਣੀ ਦਾਜ ਬਰੀ ਖੋਲੀ ਬੈਠੀ ਆ ਮਾਤਾ। ਤੂੰ ਮੈਂ ਕਿਹਾ ਆਪਣੀ ਦਾਜ ਬਰੀ ਕਾਹਦੇ ਖੋਲੀ ਬੈਠੀ ਆ? ਆਹ ਕੀ ਆ?
ਇਹ ਬੱਤਕਾਂ।
ਇਹ ਦਰੀਆਂ ਨੇ ਇਹ?
ਹਾਂ, ਦਰੀ।
ਐਡੀ ਵੱਡੀ ਦਰੀ?
ਹਾਂ, ਬੱਤਕ ਬਣੀ ਹੋਈ ਬੱਤਕ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹੱਥੀਂ ਬੁਣੀਆਂ ਹੋਈਆਂ।
ਇਹ ਹੱਥੀਂ ਬੁਣੀਆਂ ਹੋਈਆਂ ਨੇ?
ਹਾਂ, ਹੱਥੀਂ ਬੁਣੀਆਂ ਹੋਈਆਂ ਅੱਧੇ ਹੱਥੀਂ।
ਆ ਬੱਤਕਾਂ ਜੀ ਕਿਵੇਂ ਹੱਥੀਂ ਬੁਣੀਆਂ ਜਾਣਗੀਆਂ, ਲੈ ਦੱਸ।
ਬੁਣੀਆਂ ਜਾਂਦੀਆਂ ਹੁੰਦੀਆਂ ਨੇ।
ਕਮਾਲ ਆ। ਮੈਂ ਉੱਤੋਂ ਦੇਖ, ਮੈਂ ਕਿਹਾ ਖੜਕਾ ਜਿਹਾ ਹੋਈ ਜਾਂਦਾ, ਦੇਖੀ।
ਹਾਂ, ਦੇਖਿਆ ਸੀ।
ਕੀ ਲੱਭੀ ਜਾਂਦੀ ਆ ਮਾਈ?
ਹੈਂ?
ਕੀ ਲੱਭੀ ਜਾਂਦੀ ਆ ਤੂੰ?
ਕੁਛ ਨਹੀਂ, ਬਸ ਆਹ ਦੇਖ।
ਅੱਛਾ, ਆਹ ਕੀ ਹੈ ਗਲੂਟੂ ਜੇ?
ਇਹ ਜਾਲੀ ਬਣਾਈ ਹੋਈ ਹੈ।
ਲੈ।
ਜਾਲੀਆਂ ਬਣਾਈਆਂ ਹੋਈਆਂ।
ਕਿਆ ਬਾਤ ਹੈ।
ਬਹੂ ਦੀ ਦੇਖ ਕੇ ਆਈ ਸੀ ਮੈਂ ਜਾਲੀ ਗਿਣ ਗਿਣ ਕੇ, ਨੌ ਦਿੱਤਾ ਹੈ ਨਹੀਂ ਸੀ ਡਿਜ਼ਾਈਨ, ਗਿਣ ਧਾਗੇ ਗਿਣ ਕੇ ਆ ਗਈ, ਘਰੇ ਬਣਾ ਲਈ।
ਇਹ ਤਾਂ ਐਂ ਲੱਗਦਾ ਜਿਵੇਂ ਗੂੰਦ ਨਾਲ ਜੋੜੇ ਹੁੰਦੇ ਨੇ।
ਇਹ ਗੂਠਣੇ ਹੁੰਦੇ ਨੇ ਧਾਗੇ ਫੜ ਫੜ ਕੇ।
ਅੱਛਾ।
ਹਾਂ।
ਨਹੀਂ, ਅੱਜ ਤੇਰੀ ਦਾਜ ਬਰੀ ਦੇਖਦੇ ਆ ਕਿ।
ਮੈਂ ਕਿਹਾ ਅੰਦਰ ਵੜਿਆ ਬੈਠਾ ਰਹਿੰਦਾ, ਮੈਂ ਕਿਹਾ ਅੱਜ ਬੁੜੀ ਦਾ ਦਾਜ ਦੇਖ।
ਦਾਜ ਬਰੀ ਦੇਖੀਏ।
ਹਾਂ।
ਆਹ ਵੀ ਦਰੀਆਂ ਨੇ?
ਹੂੰ, ਇਹ ਹੈਗੀ ਗੋਭੀ ਫੁੱਲ ਦੀ।
ਇਹ ਹੈਗੀ ਗੋਭੀ ਫੁੱਲ ਦੀ ਦਰੀ।
ਹਾਂ, ਮੈਂ ਉਹੀ ਸੋਚਦੀ, ਮੈਂ ਕਿਹਾ ਇਹਨੂੰ ਨਾ ਵੀ ਮੈਂ ਉਹ ਲਵਾ ਦਾਂ, ਧੁੱਪ ਲਵਾ ਦਾਂ ਇਹਨਾਂ ਨੂੰ, ਉੱਤੇ ਪਾ ਦਾਂ ਕੋਠੇ ਤੇ।
ਧੁੱਪਾਂ ਲਵਾ ਲਓ, ਧੁੱਪਾਂ ਤਾਂ ਹੁਣ ਵਾਧੂ ਨਿਕਲੀਆਂ ਹੋਈਆਂ ਨੇ।
ਹਾਂ, ਧੁੱਪ ਲਵਾ ਦਾਂ। ਫਿਰ ਉੱਤੇ ਤਾਰ ਤੇ ਪਾਈਆਂ ਹੋਈਆਂ ਵਧੀਆ ਰਹਿਣਗੀਆਂ।
ਇਹ ਤਾਰਾਂ ਤੇ ਕਿੱਥੇ ਪੈ ਜਾਣੇ? ਤਾਰਾਂ ਤੋੜ ਦੇਣਗੀਆਂ, ਇੰਨੀਆਂ ਭਾਰੀਆਂ ਤਾਂ ਹੈਗੀਆਂ ਨੇ ਏਡੀਆਂ ਏਡੀਆਂ।
ਗਰਿੱਲਾਂ ਤੇ ਪਾ ਦੇਣੇ ਸਾਰੇ।
ਅੱਛਾ, ਗਰਿੱਲਾਂ ਤੇ ਪਾ ਦੋ।
ਹਾਂ।
ਅੱਛਾ, ਇਹ ਮੰਮੀ ਕਿੰਨੇ ਕਿੰਨੇ ਫੁੱਟ ਦੀਆਂ ਹੁੰਦੀਆਂ ਨੇ ਵੈਸੇ ਇਹ?
ਹੈਂ?
ਆ ਇੱਥੋਂ ਪੀਲੀ ਜਿਹੀ ਕਾਹਤੇ ਹੋ ਗਈ ਇਹ ਦਰੀ?
ਇਹ ਭਾਈ ਹੁਣ ਚਿਰ ਦੀਆਂ ਪਈਆਂ, ਤਾਂ ਕਿੰਨਾ ਚਿਰ ਤਾਂ ਹੋ ਗਿਆ ਵਿਆਹ ਹੋਏ ਨੂੰ, ਉਦੋਂ ਦੀਆਂ ਪਈਆਂ ਹੀ ਨੇ ਬੰਦ ਪੇਟੀ 'ਚ।
ਅੱਛਾ।
ਹਾਂ, ਪਈਆਂ ਨੇ, ਪੀਲੀਆਂ ਹੀ ਹੋਣਾ, ਤਾਂ ਹੀ ਤਾਂ ਮੈਂ ਕਿਹਾ ਧੁੱਪ ਲਵਾਇਆ।
ਨਹੀਂ, ਇਹਦਾ ਕੋਈ ਹੱਲ ਤਾਂ ਹੋਣਾ ਹੀ ਆ, ਇਹਨੂੰ ਪਲੱਤਾਂ ਜੀ ਖਤਮ ਕਰਨ ਚ।
ਤੂੰ ਗਰਿੱਲਾਂ ਤੇ।
ਕਿਆ ਬਾਤ ਹੈ, ਸੋਹਣੀ ਆ ਮੰਮੀ ਦਰੀ।
ਹੈਂ?
ਵਧੀਆ ਵਾ। ਇਹ ਸਾਰੀਆਂ ਇੱਕੋ ਜਿਹੀਆਂ ਹੀ ਨੇ ਆਹ ਤਾਂ, ਹਨਾ? ਆਹ, ਆਹ, ਆਹ। ਨਹੀਂ, ਡਿਜ਼ਾਈਨ ਅਲੱਗ ਅਲੱਗ ਆ ਨਾ।
ਅੱਡ ਅੱਡ ਆ।
ਉਹ ਰੰਗ ਚਿੱਟੇ ਕਾਲੇ ਜਿਹੇ ਆ ਨਾ ਇਹਨਾਂ ਦੇ।
ਹਾਂ, ਨੀਲੇ ਚਿੱਟੇ ਦੀਆਂ ਬਣੀਆਂ ਹੋਈਆਂ।
ਆਹ ਸੱਤ ਰੰਗੀ ਜੀ।
ਇਹ ਮੁਰਗਿਆਂ ਦੀ ਆ।
ਮੁਰਗਿਆਂ ਦੀ?
ਆਹ ਉਹਦੇ ਮੁਰਗੇ ਬਣੇ ਹੋਏ।
ਅੱਛਾ। ਲੈ ਮੈਂ ਖੋਲ ਕੇ ਦਿਖਾ ਫਿਰ। ਖਜ਼ਾਨਾ ਦੇਖੀਏ ਆਪਾਂ ਤੇਰਾ ਅੱਜ।
ਲੈ, ਮੇਰਾ ਖਜ਼ਾਨਾ ਹੀ ਆ ਸਾਰਾ ਕੁਛ। ਮੇਰੇ ਕੋਲ ਖਜ਼ਾਨਾ ਬਹੁਤ ਵੱਡਾ ਵਾ। ਰੱਬ ਦਾ ਨਾਮ ਆ ਨਾ, ਉਹਦੇ 'ਚ ਸਾਰਾ ਕੁਛ ਹੀ ਆ।
ਅੱਛਾ, ਇਹ ਛਾਪੇ ਛੂਪੇ ਜੇ ਲਾ ਕੇ ਆ ਬਣਾ ਦਿੰਦੇ ਸੀ।
ਛਾਪੇ ਨਹੀਂ।
ਹਾਂ।
ਇਹ ਤਾਂ ਅੱਡੇ ਤੇ ਐਂ ਤਾਣਾ ਪਾ ਕੇ ਫਿਰ ਧਾਗੇ ਚੱਕ ਚੱਕ ਕੇ ਬੁਣ ਹੁੰਦੀ ਹੁੰਦੀ ਆ, ਐਂ ਪੰਜੇ ਦੇ ਨਾਲ ਜਿਵੇਂ ਮੰਜਾ ਬੁਣਦੇ ਆ।
1, 2, 3, 4, 5, 6, 7, 8, 9, 10, 11, 12 ਮੁਰਗੇ। ਇਹਦਾ ਆਪਾਂ ਪੋਲਟਰੀ ਫਾਰਮ ਹੀ ਖੋਲ੍ਹ ਲੈਂਦੇ ਹਾਂ ਫਿਰ ਤਾਂ।
12 ਮੁਰਗੇ ਦਰੀ ਤੇ ਬੈਠੇ ਨੇ। ਵਾਹ ਜੀ ਵਾਹ। ਨਹੀਂ, ਦੇਖਣ ਨੂੰ ਸੋਹਣੀਆਂ ਜਿਹੀਆਂ ਲੱਗਦੀਆਂ ਨੇ ਮੰਮੀ ਇਹ ਦਰੀਆਂ ਜਿਹੀਆਂ।
ਹੁਣ ਕਿੱਥੇ ਹੁੰਦੀਆਂ ਨੇ ਇਹ, ਮਿਲਦੀਆਂ ਬਹੁਤ ਨੇ ਹੁਣ ਪੰਜਾਬੀ।
ਕਰਨੀਆਂ ਵੀ ਕੀ ਨੇ, ਇਹਨਾਂ ਦਾ ਟ੍ਰੈਂਡ ਖਤਮ ਹੋ ਗਿਆ ਹੁਣ।
ਪੰਜਾਬੀ ਵਿਰਸੇ ਵਾਲੇ ਮਹਿੰਗੀਆਂ ਬਹੁਤ ਨੇ ਜਿਹੜੇ ਵੱਡੇ ਵੱਡੇ।
ਆਹ ਕੀ ਆ? ਆਹ ਕੀ ਆ?
ਇਹ ਨਾਲੇ ਆ।
ਤੇ ਇਹ ਕੀ ਕਰਨੇ ਆ?
ਇਹ ਸਲਵਾਰਾਂ 'ਚ ਪਾਉਣ ਨੂੰ ਅੱਗੇ ਬਣਾਉਂਦੀਆਂ ਹੁੰਦੀਆਂ ਸੀ ਕੁੜੀਆਂ।
ਅੱਛਾ, ਬੁਣਨ ਇਹ ਵੀ ਬੁਣੇ ਜਾਂਦੇ ਸੀਗੇ?
ਹਾਂ, ਇਹ ਵੀ ਅੱਡੇ ਤੇ ਬੁਣੇ ਜਾਂਦੇ ਸੀ। ਇਹ ਤਾਂ ਹੁਣ ਵੀ ਬੁਣੇ ਜਾ ਸਕਣਗੇ ਜੇ ਹਾਂ, ਆਹ ਹੜਾਂ ਆਪ ਪਾਈਆਂ ਹੋਈਆਂ ਨੇ, ਆਹ ਵੀ ਆਪ ਪਾਈਆਂ ਹੋਈਆਂ ਨੇ, ਆਹ ਵੀ ਆਪ ਪਾਈਆਂ ਹੋਈਆਂ, ਆਹ ਵੀ, ਇਹ ਲੈ, ਇਹ ਨਾਲ ਹੀ।
ਅੱਡੇ ਤੇ? ਆਹ ਤਾਂ ਮੰਮੀ ਰੁਮਾਲ ਜਿਹਾ ਲੱਗਦਾ ਮੈਨੂੰ।
ਨਹੀਂ, ਇਹ ਚੌੜਾ ਜਾਣ ਕੇ ਬਣਾਇਆ ਹੋਇਆ ਵਾ। ਇਹ ਹੈਗਾ ਪਤਾ ਨਹੀਂ, ਆਹ ਬਿਸਕੁਟਾਂ ਦਾ ਡਿਜ਼ਾਈਨ ਪਾਇਆ ਹੋਇਆ।
ਅੱਛਾ।
ਆਹ ਡਿਜ਼ਾਈਨ ਬਣਿਆ ਹੋਇਆ।
ਤੇ ਆਹ ਇਹ ਤੇ ਰਬੜਾਂ ਚੜਾਈਆਂ ਹੋਈਆਂ ਨੇ?
ਇਹ ਲਹਿਰੀਆ ਵਾ, ਇਹ ਧਾਗੇ ਨਾਲ ਟਾਂਕੇ ਲਾਤੇ ਸੀ ਵੀ ਖੁੱਲ੍ਹੇ ਜਿਹੇ ਰਹਿੰਦੇ ਸੀ।
ਅੱਛਾ, ਅੱਛਾ, ਅੱਛਾ।
ਖੁੱਲ੍ਹੇ ਜਿਹੇ ਰਹਿੰਦੇ ਆ ਨਾ ਫਿਰ।
ਚੱਕ ਬਈ।
ਆਹ ਨਾਲੇ ਆ।
ਆਹ ਹੋ ਗਏ ਨਾਲੇ ਪੁਰਾਣੇ।
ਪੁਰਾਣੇ ਡਿਜ਼ਾਈਨ ਦੀ ਸਾਰੀ। ਆਹ ਸਤਰੰਗਾ ਜਿਹਾ ਬਣਾਏ ਹੋਏ।
ਲਓ ਜੀ, ਆਹ ਹੋ ਗਏ ਵੀ ਮੰਮੀ ਦਰੀ ਆ।
ਇਹ ਵੀ ਦਰੀ ਆ।
ਆਹ ਮੈਂ ਊਂ ਤਾਂ ਦਰੀਆਂ ਤਾਂ ਸਾਰੀਆਂ ਇੱਕੋ ਜਿਹੀਆਂ ਹੀ ਨੇ। ਆਹ ਜਿਹੜੇ ਇਹਨਾਂ ਦੇ ਉੱਤੇ ਆਹ ਪਿਆ ਹੋਇਆ ਆਹ।
ਆਹ ਡਿਜ਼ਾਈਨ ਅੱਡ ਦੇ ਆ।
ਆਹ।
ਆਹ ਜਾਲੀਆਂ ਨੇ।
ਹਾਂ, ਇਹ ਪਾਇਆ, ਇਹ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਲੱਗਦਾ ਵਾ।
ਇਹ ਜਾਲੀਆਂ ਨੇ।
ਇਹ ਕਾਹਦੇ ਲਈ ਪਾਉਂਦੇ ਸੀ? ਵਿਛਣਾ ਤਾਂ ਇਹਨਾਂ ਦੇ ਮੰਜਿਆਂ ਦੇ ਉੱਤੇ ਹੀ ਆ।
ਫਿਰ ਥੱਲੇ ਲਟਕਦੀਆਂ।
ਅੱਛਾ, ਤਾਂ ਲਟਕਦੀਆਂ, ਵਧੀਆ ਲੱਗਦੀਆਂ ਸੀ।
ਸੋਹਣੀਆਂ ਲੱਗਦੀਆਂ ਸੀ ਉਹਨਾਂ ਦੇ ਟਾਈਮਾਂ ਦੇ ਵਿੱਚ, ਬਹੁਤ ਸੋਹਣੀਆਂ ਲੱਗਦੀਆਂ ਸੀ। ਉਦੋਂ ਤਾਂ ਲੋਕੀ ਲੜਦੇ ਹੁੰਦੇ ਸੀ ਇਹਨਾਂ ਪਿੱਛੇ।
ਇਹਨਾਂ ਪਿੱਛੇ ਕਾਹਦੇ ਲਈ ਲੜਨਾ ਵੀ ਇਹਨਾਂ ਮੈਂ ਵਿਛਾਉਣਾ, ਵਿਛਾਉਣਾ, ਮੈਂ ਵਿਛਾਉਣਾ।
ਨਹੀਂ, ਨਹੀਂ, ਡਿਜ਼ਾਈਨ ਨਹੀਂ ਦਿੰਦੀਆਂ ਹੁੰਦੀਆਂ ਸੀ ਇੱਕ ਦੂਜੀ ਨੂੰ।
ਅੱਛਾ।
ਡਿਜ਼ਾਈਨ ਨਹੀਂ ਦਿੰਦੀਆਂ ਸੀ ਬੁੜੀਆਂ।
ਵਾਹ ਵੀ ਵਾਹ, ਤੁਹਾਡੇ ਟਾਈਮ ਤੇ ਵੀ ਇਹੋ ਜਿਹਾ ਕੁਛ ਹੁੰਦਾ ਸੀਗਾ?
ਆਹੋ।
Leg pulling.
ਆਹ ਹੈਗੀ ਆ ਫੁੱਲ।
ਲਿਓ ਭੈਣ ਜੀ, ਲਿਓ, ਲਿਓ। ਦੇਖੋ ਭੈਣ ਜੀ, ਇਹ ਸਾਰਿਆਂ ਨਾਲੋਂ ਵਧੀਆ ਪੀਸ ਹੈ।
ਹਾਂ, ਹਾਂ।
ਐਂ ਕਰਦੇ ਹੁੰਦੇ ਨੇ ਕੰਨ ਵਾਲੇ ਨਾ।
ਹਾਂ।
ਆਹ ਦੇਖੋ ਭੈਣ ਜੀ।
ਇਹਦੇ ਸਾਈਡਾਂ ਤੇ ਵੇਲ ਕਿੱਡੀ ਸੋਹਣੀ ਪਾਈ ਹੋਈ।
ਅੱਛਾ, ਆਹ ਸੋਹਣਾ ਵਾ, ਹਾਂ, ਹਾਂ।
ਇਹ ਫੁੱਲ ਤੇ ਬੱਲੀਆਂ ਦੀ ਆ।
ਇਹਦੀ ਮੈਂ ਵੀਡੀਓ ਬਣਾ ਕੇ ਪਾ ਦੇਣੀ ਆ ਮੰਮੀ, ਤੇਰਾ ਇਹ ਟ੍ਰੈਂਡ ਚੋਰੀ ਹੋ ਜਾਣਾ ਮੈਂ ਇਹ ਹੁਣ।
ਅੱਛਾ। ਇਹ ਫੁੱਲ ਬੱਲੀ ਦੀ ਆ।
ਇਹ ਫੁੱਲ ਬੱਲੀ ਦੀ?
ਹਾਂ।
ਫੁੱਲ ਬੱਲੀ ਤੋਂ ਕਾਹਦੇ ਲੈ ਲਈ ਮੰਮੀ ਇਹ ਦਰੀ ਆਪਾਂ ਨੇ?
ਇਹ ਆਹ ਦੇਖ, ਆਹ ਬੱਲੀ ਬਣ ਗਈ।
ਅੱਛਾ, ਆਹ ਬੱਲੀ ਬਣ ਗਈ, ਮੈਂ ਕਿਸੇ ਦਾ ਨਾਂ ਆ ਸ਼ਾਇਦ ਇਹ ਫੁੱਲ ਬੱਲੀ ਦੀ ਦਰੀ ਇਹ।
ਆਹ ਬੱਲੀ ਬਣ ਗਈ, ਆਹ ਫੁੱਲ ਬਣ ਗਿਆ।
ਅੱਛਾ, ਇਹਨੂੰ ਕਹਿੰਦੇ ਫੁੱਲ ਬੱਲੀ। ਮੈਂ ਕਿਹਾ ਤੂੰ ਤੇਰੀ ਫੁੱਲ ਬੱਲੀ ਦੀ ਤੋਂ ਦਰੀ ਤੂੰ ਲੈ ਆਈ ਮਾਤਾ, ਫੁੱਲ ਬੱਲੀ ਕੀ ਕਰੂ ਹੁਣ?
ਉਦੋਂ ਮੈਂ ਤੇਰੇ ਪਿਓ ਨੂੰ ਦਿਖਾਈਆਂ ਸੀਗੀਆਂ, ਪਤਾ ਸੀ ਉਹਨੂੰ। ਆਹ ਤਾਂ ਫੁੱਲਾਂ ਦੀ, ਇਹਨਾਂ ਦੇ ਤਾਂ ਹਜੇ ਜਾਲੀਆਂ ਪਾਉਣ ਵਾਲੀਆਂ, ਅੱਗੇ ਐਂ ਧਾਗੇ ਐਂ ਕੱਟ ਲਈਦੇ ਸੀ, ਫਿਰ ਉਹਨਾਂ ਦਾ ਡਿਜ਼ਾਈਨ ਐਂ ਬਣ ਜਾਂਦਾ ਸੀ।
ਹਾਂ, ਅੱਛਾ। ਇਹ ਯਾਰ ਆ ਮਟੀਰੀਅਲ ਪਹਿਲਾਂ ਇਦਾਂ ਹੁੰਦੀ ਸੀ।
ਇਹ ਚਾਰ ਫੁੱਲ ਪਾਏ ਹੋਏ।
ਉਹੀ ਹੋ ਗਿਆ ਮੰਮੀ, ਜਿਵੇਂ ਆਪਾਂ ਨਾ ਉੱਥੇ ਬੈਠੇ ਬੈਠੇ ਆ ਬੰਬਲਾਂ ਦੇ, ਉਹ ਕੀ ਆ, ਕੰਬਲਾਂ ਦੇ ਬੰਬਲ ਜਿਹੇ ਪੱਟੀ ਜਾਂਦੇ ਹੁੰਦੇ ਆ।
ਖੇਸਾਂ ਦੇ।
ਆ ਖੇਸਾਂ ਦੇ ਬੰਬਲ ਜਿਹੇ ਪੱਟੀ ਜਾਂਦੇ ਨੇ, ਉਹੀ ਹਿਸਾਬ ਤਾਂ। ਇਹਨੂੰ ਥੋੜ੍ਹਾ ਜਿਹਾ ਢੰਗ ਨਾਲ ਪਾ ਲੈਂਦੇ ਆ ਲੋਕ, ਉਹ ਜਾਲ ਬਣ ਜਾਂਦਾ। ਇਹ ਤਾਂ ਐਂ ਲੱਗਦਾ ਜਿਵੇਂ ਸੇਵੀਆਂ ਲਮਕਦੀਆਂ ਹੁੰਦੀਆਂ ਨੇ, ਸੇਵੀਆਂ ਵੱਟ ਕੇ ਨਹੀਂ ਪਾਉਂਦੇ ਹੁੰਦੇ ਆਪਾਂ।
ਇਹ ਦੋ ਦਰੀਆਂ ਦੀਆਂ ਪਾਉਣ ਵਾਲੀਆਂ ਜਾਲੀਆਂ ਡਿੰਪੀ ਦੇ ਸ਼ੂਸ਼ਕ ਦੇ ਵਿੱਚ ਦਿੱਤੀਆਂ ਸੀ ਤੇਰੀ ਨਾਨੀ ਨੇ ਮੈਨੂੰ।
ਸ਼ੂਸ਼ਕ। ਸ਼ੂਸ਼ਕ।
ਅੱਛਾ।
ਇੱਕ ਟਰੰਕ ਦਿੱਤਾ ਸੀਗਾ, ਉਹ ਵੀ ਆਪ ਛੱਡ ਕੇ ਗਈ ਸੀ ਇੱਥੇ।
ਅੱਜ ਕੱਲ੍ਹ ਇਹਨਾਂ ਦਰੀਆਂ ਦਾ ਵਿਛਾਉਂਦਾ ਵਿਛਾਉਂਦੇ ਨਹੀਂ ਕੋਈ, ਅੱਜ ਕੱਲ੍ਹ ਤਾਂ ਗੱਦੇ ਗਦੈਲੇ ਜਿਹੇ ਆ ਗਏ। ਆਹ ਵਧੀਆ ਟ੍ਰੈਂਡ ਆ, ਮੈਂ ਪਹਿਲੀ ਵਾਰੀ ਦੇਖਿਆ ਅਸਮਾਨਾ ਜਿਹਾ।
ਸਮਾਨ ਹੋਰ ਉੱਥੇ ਹੋਰ ਪਾਉਣਾ।
ਰੇਸ਼ਮੀ ਨਾਲੇ।
ਉਹ ਦੇਖੋ, ਉਹ ਵੀ ਹੱਥੀਂ ਕੱਢੀਆਂ ਹੋਈਆਂ ਨੇ ਗੱਦੀਆਂ ਮੇਰੀਆਂ। ਉਹ ਉਹ ਉਹਦੇ ਪਈਆਂ ਗੁਲਾਬੀ ਜਿਹੀਆਂ।
ਕਿਹੜੀਆਂ? ਦੇਖੀਏ, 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 ਦੇਖੀਏ।
ਆ ਦੇ, ਆ ਦੇ, ਆ ਦੇ। ਆਹ ਹੱਥੀਂ ਕੱਢੀਆਂ ਹੋਈਆਂ ਨੇ ਇਹ ਸਾਡੀਆਂ। ਹੱਥੀਂ ਕੱਢ ਕੇ ਬਣਾਈਆਂ ਹੋਈਆਂ। ਲੈ ਮੈਂ ਧੁੱਪੇ ਸਿੱਟ ਕੇ ਆਵਾਂ ਮੈਂ।
ਅੱਛਾ, ਹਾਂ, ਫੁੱਲ ਜਿਹੇ ਹੱਥੀਂ ਕੱਢੇ ਹੋਏ ਨੇ।
ਹਾਂ, ਛਾਪਾ ਛਪਾ ਕੇ ਖੱਦਰ ਕੇਸਮੈਂਟ ਦਾ ਉਹਦਾ ਕੱਪੜਾ ਇਹ, ਤੇ ਫਿਰ ਇਹਨੂੰ ਛਾਪਾ ਲਵਾ ਕੇ ਫਿਰ ਕੱਢੇ ਹੋਏ ਆ।
ਅੱਛਾ। ਹੋਰ ਕੀ ਆ? ਆ ਵੀ ਪਈਆਂ ਨੇ ਦਰੀਆਂ ਦੁਰੀਆਂ ਜਿਹੀਆਂ। ਪੇਟੀ ਦੇਖੀਏ ਬੇਬੇ ਦੀ ਦਾਜ ਬਰੀ ਦੀ ਪੇਟੀ। ਇਹ ਵਾਹ ਵੀ ਵਾਹ। ਖੁਸ਼ਬੂ ਕਿੰਨੀ ਵਧੀਆ ਆਉਂਦੀ ਆ। ਮੈਂ ਪੇਟੀ 'ਚੋਂ ਖੁਸ਼ਬੂ ਕਿੰਨੀ ਵਧੀਆ ਆਉਂਦੀ ਆ।
ਮੈਂ ਇਹਨਾਂ ਨੂੰ ਸਿੱਟ ਕੇ ਆਵਾਂ ਧੁੱਪੇ।
ਧੁੱਪੇ ਸਿੱਟ ਕੇ ਆਉਣਾ?
ਕੋਠੇ ਤੇ ਸਿੱਟ ਆਉਣਾ, ਹੋਰ ਕੀ ਕਰਾਂ ਮੈਂ ਇਹਨਾਂ ਨੂੰ? ਲਿਫਾਫਾ ਸੁੱਟ ਦੇ।
ਆਹ ਵਾਲਾ?
ਇਹ ਫਿਰ ਮੈਂ ਤੈਨੂੰ ਆਹ ਵਾਲਾ, ਆਹ ਦਰੀ ਵਾਲਾ। ਖਿੱਚ ਮੈਂ।
ਮੰਮੀ ਨੂੰ ਪੂਰਾ ਪਤਾ ਵਾ ਵੀ ਕਈ ਟੋਟਲ ਕੁੱਲ ਮਿਲਾ ਕੇ ਕਿੰਨੀਆਂ ਦਰੀਆਂ ਨੇ ਇਹ।
ਭਾਈ, ਉਹ ਗਿਣ ਗਿਣ ਕੇ ਦਿੱਤਾ ਸੀ।
ਤੁਹਾਨੂੰ ਗਿਣ ਗਿਣ ਕੇ ਸਾਰੇ ਮਾਸੀਆਂ ਕੋਲੇ ਵੀ ਮੰਮੀ ਇੰਨੀ ਦਰੀਆਂ ਨੇ?
ਨਹੀਂ। ਹਾਂ। ਉਹਨਾਂ ਨੂੰ ਘੱਟ ਦਿੱਤਾ ਸੀ, ਮੇਰੇ ਨੂੰ ਜ਼ਿਆਦਾ ਦਿੱਤਾ। ਇਹ ਤੇ ਕਾਕਿਆਂ ਇਹ ਤੇ ਕਾਕਿਆਂ ਦੀ।
ਤੈਨੂੰ ਵੱਧ ਕਰਤੀ ਮੰਮੀ? ਲੈ ਆਹ ਮੰਮੀ, ਆਹ ਤਾਂ ਇੰਨੀ ਸੋਹਣੀ ਵਾ।
ਛੋਟੀ ਛੋਟੀ ਕਰਕੇ ਮੈਨੂੰ ਸਾਰੇ
ਆਹ ਕਾਕੇ ਜਿਹੇ ਦਿਖਾਈਂ, ਕਿਹੋ ਜਿਹੇ ਆ?
ਕਾਕੇ ਵੇਖ, ਤੁਸੀਂ ਵੀ ਕਾਕੇ।
ਛੋਟੇ ਜਿਹੇ ਮੰਮੀ।
ਹੱਥੀਂ ਬਣਾਈਆਂ ਹੋਈਆਂ ਭਰਾਵਾ ਇਹ। ਹੱਥੀਂ ਬਣਾਈਆਂ ਹੋਈਆਂ ਆਹ ਕਾਕੇ ਆ।
ਆਹ ਕਾਕੇ ਆ?
ਹਾਂ, ਤੇ ਦਿਖਦੇ ਨਹੀਂ ਖੇਡਦੇ।
ਅੱਛਾ, ਇੱਧਰੋਂ ਸਿੱਧੇ ਹੋ ਕੇ ਦੇਖਿਆ ਵੀ ਇਹ ਕਾਕੇ ਖੇਡਦੇ ਨੇ।
ਹਾਂ, ਦੇਖ ਲੈ, ਲੈ ਲੈ।
ਲੈ, ਇਹ ਤੇ ਪਲੇ ਗਰਾਊਂਡ ਬਣਾਈ ਫਿਰਦੇ ਦਰੀ ਨੂੰ। 2, 4, 6, 8, ਅੱਠ ਕਾਕੇ। ਗਰਾਊਂਡ ਬਣਾਈ ਬੈਠੇ ਆ ਮੈਂ ਕਿਹਾ ਦਰੀ ਨੂੰ। ਖੇਡੋ, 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 ਤੁਹਾਨੂੰ ਨਹੀਂ ਡਿਸਟਰਬ ਕਰਦੇ ਆਪਾਂ। ਖੇਡੋ ਮੱਲੋ, ਖੇਡੋ। ਚੱਕ। ਆਹ ਜਾਲ ਜਿਹੇ ਮੰਮੀ ਬੜੇ ਵਧੀਆ ਲੱਗੇ ਮੈਨੂੰ, ਆਹ ਨੈਟ ਜਿਹਾ। ਹਾਂ, ਅਸਲੀ ਖਜ਼ਾਨਾ ਤਾਂ ਹੁਣ ਕੱਢਣ ਲੱਗੀ ਆ ਮਾਤਾ, ਪਹਿਲਾਂ ਤੂੰ ਹੀ ਆਰਡਰ ਜਿਹੀ ਦਿਖਾ ਤੀ ਆ ਮੰਮੀ ਨੇ।
ਨਹੀਂ, ਉਹ ਵੀ
ਉਹ ਸ਼ਰਾਬੀਆਂ ਵਾਲੀਆਂ ਜਿਹੜੀਆਂ ਸ਼ਰਾਬੀ।
ਜਲੇਬੀਆਂ ਦੀ ਜੇ ਪਾਈ ਹੋਈ ਜਾਲੀ।
ਹੈਂ?
ਜਲੇਬੀਆਂ ਦੀ ਜਾਲੀ। ਜਲੇਬੀਆਂ ਦੀ ਜਾਲੀ।
ਜਲੇਬੀਆਂ ਦੀ ਜਾਲੀ।
ਹਾਂ, ਆਹ ਦੀ ਜਲੇਬੀਆਂ ਵਾਂਗੂ ਨਹੀਂ ਹੈਗੀ।
ਆਹ ਜੀ ਜਲੇਬੀ।
ਹਾਂ। ਲੈ।
ਤੱਤੀ ਜਲੇਬੀ ਵਰਗੀ ਬਣ ਕੇ ਦਿਲ ਤੇ ਨਾਗਣੀ ਲੜਗੀ। ਵਾਹ ਜੀ ਵਾਹ, ਕਿੰਨੀਆਂ ਸੋਹਣੀਆਂ ਸੋਹਣੀਆਂ ਦਰੀਆਂ ਨੇ ਰੰਗਾਂ ਵਾਲੀਆਂ, ਰੰਗ ਵੀ ਬਹੁਤ ਸੋਹਣੇ ਸੋਹਣੇ ਆ। ਉਹ ਤਾਂ ਮੰਮੀ ਉਹ ਚਿੱਟੇ ਵਾਲੇ ਜਿਹੇ ਆਮ ਹੀ ਨਾਰਮਲ ਜਿਹਾ ਨਾ, ਇਹ ਹੁੰਦੀ ਆ ਇਹ ਪ੍ਰਾਹੁਣੇ ਧਰਾਉਣੇ ਵਾਲੀਆਂ ਹਨਾ, ਉਹ ਤਾਂ ਊਈਂ ਆ ਜਿਵੇਂ ਕੋਈ ਆ ਗਿਆ ਜੀ, ਫਲਾਨਾ ਢਿਮਕੜਾ ਆ ਗਿਆ।
ਸੀਗੇ, ਮੰਜਿਆਂ ਤੇ ਵਿਛਾਉਂਦੇ ਹੀ ਸੀ ਸਾਰੇ।
ਰਿਸ਼ਤੇਦਾਰਾਂ ਨੂੰ ਵੀ ਕੈਟਾਗਰੀਆਂ 'ਚ ਵੰਡਿਆ ਹੋਇਆ ਨਾ ਵੀ ਆਹ ਵਾਲੇ ਰਿਸ਼ਤੇਦਾਰ ਨੂੰ ਉਹ ਵਾਲੀ ਚਿੱਟੀ ਕਾਲੀ ਜਿਹੀ ਦਰੀ ਦੇਣੀ ਆ, ਜੇ ਕੋਈ ਵਧੀਆ ਰਿਸ਼ਤੇਦਾਰ ਜਿਹਦੇ ਨਾਲ ਆਪਣੀ ਵਧੀਆ ਬਣਦੀ ਆ, ਉਹਨੂੰ ਆਹ ਰੰਗ ਬਰੰਗੀ ਜਿਹੀ ਦਰੀ ਦੇਣੀ ਆ ਹਨਾ।
ਨਹੀਂ, ਨਹੀਂ, ਇਹ ਉਹ ਨਹੀਂ।
ਹਾਂ।
ਇਹ ਉਹਦੇ ਸ਼ੌਂਕ ਹੀ ਹੁੰਦੇ ਸੀਗੇ। ਨਾਨੀ ਦਾ ਸੁਭਾਅ ਸੀਗਾ, ਉਹਨੇ ਬਣਾਈ ਦੇ ਸੂਟ ਸਾਟ ਬਣਾ ਕੇ ਸਾਨੂੰ ਦੇ ਦੇਣਾ।
ਬੜੇ ਅੱਥਰੇ ਸ਼ੌਕ ਸੀ ਤੁਹਾਡੇ।
ਅਸੀਂ ਬਣਾਈ ਜਾਣੀ ਆ। ਬਸ ਇਹਦੇ ਨਾਲ ਇੱਕ ਗੱਦੀ ਹੋਰ ਹੈ ਨਹੀਂ ਗੀ। ਆਹ ਹਲੇ ਦੋ ਪਾਉਣੀਆਂ।
ਗੱਦੀ।
ਹਾਂ, ਹੁਣ ਕੱਢੀਆਂ ਨੇ।
ਇਹ ਗੱਦੀ ਇਹ
ਆਹ ਖੇਸ ਵੀ ਐਂ ਖਰਾਬ ਹੋਈ ਜਾਂਦੇ ਭਰਾਵਾ ਮੇਰੇ ਤਾਂ।
ਅੱਛਾ, ਆਹ ਖੇਸ ਨੇ।
ਹਾਂ, ਆਹ ਹੱਥੀਂ ਬੁਣੇ ਹੋਏ ਆ ਖੇਸ ਭਰਾਵਾ, ਆਹ ਹੱਥੀਂ ਬੁਣੇ ਹੋਏ ਆ, ਆਹ ਦੇ ਹੱਥੀਂ ਬੁਣੇ।
ਐਂ ਕਹਿੰਦੇ ਆ ਵੀ ਮੈਂ ਬਹੁਤ ਕਾਮੀ ਸੀ ਭਾਈ, ਮੈਂ ਇੱਕ ਮਿੰਟ ਨਹੀਂ ਵਿਹਲੀ ਬੈਠੀ।
ਕਾਮੀ ਨਹੀਂ, ਸਾਡੀ ਬੁੜੀ ਦਾ ਖਿੱਚੀ ਹੋਈ ਸੀ, ਆਹ ਦੇਖ ਲੈ, ਐਂ ਖਰਾਬ ਹੋਈ ਜਾਂਦੇ।
ਮੈਂ ਨਹੀਂ ਗੁੱਡੀਆਂ ਪਟੋਲੇ ਖੇਡੀ ਹੈਗੀ, ਮੈਂ ਤਾਂ ਕੰਬਲ, ਖੇਸ, ਦਰੀਆਂ ਇਹੀ ਕੁਛ ਬੁਣਿਆ ਵਾ। ਮੈਂ ਗੁੱਡੀਆਂ ਪਟੋਲੇ ਨਹੀਂ ਖੇਡੀ ਹੈਗੀ।
ਇਹੀ ਚੀਜ਼ ਤਾਂ ਹੈਗੀ ਇਹ।
ਆਹ ਵੀ ਕੰਬਲ ਹੀ ਆ।
ਨਹੀਂ। ਤਾਂ ਚਤਹੀ ਆ।
ਇਹ?
ਚਤਹੀ ਆ।
ਚਤਹੀ?
ਇਹ ਵੀ ਹੱਥੀਂ ਬੁਣੀ ਹੋਈ ਹੈ, ਫਿਰ ਬਾਲ ਖਰਾਬ ਹੋਏ ਪਏ ਨੇ ਕੱਪੜੇ।
ਇਹ ਹੁਣ ਧੋ ਦੋ ਇਹਨੂੰ ਈਨੋ ਦੇ ਨਾਲ। ਦਾਗ ਜਿਹਾ ਲੱਗਿਆ ਨਾ।
ਹਾਂ। ਇਹ ਵੀ ਹੁਣ ਮੈਂ ਦੇਖਦੀ ਹਾਂ ਨਾ, ਤਾਂ ਹੀ ਤਾਂ।
ਚਤਹੀ, ਚਤਹੀ ਕੀ ਹੁੰਦੀ ਮੰਮੀ?
ਇਹ ਨਾ ਪੇਟੀ ਤੇ ਦੇਣ ਵਾਸਤੇ ਕੱਪੜਾ ਅੱਡ ਬਣਾਇਆ ਹੁੰਦਾ।
ਪੇਟੀ ਦੇ ਉੱਤੇ।
ਪਾ ਕੇ ਆਹ ਦੇ ਬੜਾ ਭਰਾਵਾ ਡਿਜ਼ਾਈਨ ਪਾਇਆ ਪਿਆ
ਇਹਦੇ ਤੇ ਕਾਹਦਾ ਡਿਜ਼ਾਈਨ?
ਆਹ ਦੇ, ਆਹ ਦੇ, ਆਹ ਡਿਜ਼ਾਈਨ ਨਹੀਂ?
ਆਹ ਡਿਜ਼ਾਈਨ?
ਹੋਰ ਕੀ, ਆਹ ਡਿਜ਼ਾਈਨ ਹੀ ਆ ਲੜਾਂ ਤੇ।
ਇਹ ਤਾਂ ਰੰਗ ਆ।
ਨਹੀਂ, ਰੰਗ ਨਹੀਂ, ਇਹ ਧਾਗੇ ਹੀ ਇਹੋ ਜਿਹੇ ਹੁੰਦੇ ਆ।
ਅੱਛਾ।
ਹਾਂ, ਇਹ ਧਾਗੇ ਹੀ ਹੁੰਦੇ ਆ ਇਹੋ ਜਿਹੇ।
ਚਤਹੀ। ਪਹਿਲੀ ਵਾਰੀ ਸ਼ਬਦ ਸੁਣਿਆ ਮੈਂ ਚਤਹੀ।
ਹਾਂ, ਇਹਨੂੰ ਹੁਣ ਦੇਖੂੰਗੀ ਮੈਂ, ਉੱਤੇ ਰੱਖੂੰਗੀ। ਇਸੇ ਕਰਕੇ ਮੈਂ ਅੱਜ ਪੇਟੀ ਪੱਟੀ ਆ, ਤਾਂ ਪੱਟੀ।
ਆਹ ਦਰੀ।
ਇਹ ਤਾਂ ਗਲੀਚਾ, ਇਹ ਤਾਂ ਪੁਰਾਣਾ ਮੈਂ ਤੇਰੀ, ਇਹ ਨਾਨੀ ਦੇ ਹੱਥਾਂ ਦਾ ਬੁਣਿਆ ਹੋਇਆ। ਇਹ ਨਾ, ਹਾਂ, ਇਹ ਨਾਨੀ ਦੇ ਹੱਥਾਂ ਦਾ ਬੁਣਿਆ ਹੋਇਆ, ਘਰੇ ਵਿਛਾਉਂਦੀਆਂ ਹੁੰਦੀਆਂ ਸੀਗੀਆਂ।
ਗਲੀਚਾ।
ਇੱਕ ਵਾਰੀ ਮੈਂ ਗਈ, ਉਦੋਂ ਅਸੀਂ ਕਿਰਾਏ ਤੇ ਰਹਿੰਦੇ ਹੁੰਦੇ ਸੀਗੇ।
ਇਹ ਤਾਂ ਊਈਂ ਆਮ ਜਿਵੇਂ ਆਪਾਂ ਉਹ ਉਹਨਾਂ ਦੇ ਬੰਬਲ ਵੱਟਦੇ ਆ ਨਾ, ਉਹੀ ਵੱਟੇ ਹੋਏ।
ਹਾਂ, ਸਿੱਧੇ ਬੰਬ ਖੇਸਾਂ ਵਾਲੇ ਹਾਂ। ਉਦੋਂ ਮਤਲਬ ਕਿ ਵੀ ਇਹ ਨਾਨੀ ਨੇ ਦਿੱਤੀ ਸੀਗੀ ਮੈਨੂੰ ਘਰੇ ਵਿਛਾਉਣ ਨੂੰ। ਕਹਿੰਦੀ ਆਹ ਘਰੇ ਵਿਛਾ ਲਈ ਨਿਆਣਿਆਂ ਦੇ ਥੱਲੇ। ਆਹ ਗਲੀਚਾ।
ਗਲੀਚਾ। ਜਾਂ ਮੰਮੀ, ਹੋਰ ਕੀ ਆਈਟਮਾਂ ਨੇ ਤੇਰੇ ਕੋਲ, ਦਿਖਾ ਮੈਨੂੰ।
ਆਈਟਮਾਂ ਤਾਂ ਹੋਰ ਬਹੁਤ ਨਿਕਲਣੀਆਂ।
ਚਤਹੀ, ਚਤਹੀ, ਤਹੀ।
ਲੈ, ਆਹ ਡੈਂਕੀ ਦੇ ਕੱਪੜੇ ਨੇ। ਤੇ ਜਿੱਦਾਂ ਜਦੋਂ ਇਹਦਾ ਜਨਮ ਹੋਇਆ ਸੀਗਾ, ਇਹਨਾਂ ਕੱਪੜਿਆਂ 'ਚ ਪਹਿਲਾਂ ਲਪੇਟਿਆ ਸੀ ਨਾਨੀ ਨੇ।
ਅੱਜ ਕੱਲ੍ਹ ਤਾਂ ਤੌਲੀਏ ਪਿੰਕ ਕਲਰ ਦੇ ਤੌਲੀਏ, ਵਾਈਟ ਕਲਰ ਦੇ ਤੌਲੀਏ, ਉਹ ਚੱਲਦੇ ਨੇ।
ਚੱਲ ਪਏ, ਪਹਿਲਾਂ ਆਹ ਖੇਸੀ 'ਚ ਹੀ ਲਪੇਟਿਆ ਸੀਗਾ।
ਬੜਾ ਇੰਨਾ ਪੁਰਾਣਾ ਮਾਡਲ ਆ।
ਹਾਂ। ਉਹਦਾ ਸੂਟ ਵੀ ਇਹ ਤੈਨੂੰ ਦਿਖਾਇਆ ਨਹੀਂ ਸੀ ਉਦੋਂ ਮੈਂ ਲਾਲ ਜਿਹਾ। ਹਾਂ, ਇਹ ਵੀ ਖਰਾਬ ਹੋਇਆ ਪਿਆ, ਇਹਦੇ ਵਿੱਚ। ਉਦੋਂ ਬਾਅਦ ਫਿਰ ਆਹ ਖੇਸੀ ਦਿੱਤੀ ਸੀ ਬੇਬੇ ਨੇ, ਘਰੇ ਬੁਣੇ ਹੋਏ। ਉਦੋਂ ਤੌਲੀਏ ਤੂਲੀਏ ਕਿੱਥੇ।
ਇਹ ਪਹਿਲੇ ਜਵਾਕਾਂ ਦੇ ਲਈ ਨਾ ਘਰੇ ਬੁਣ ਕੇ ਰੱਖ ਲੈਂਦੇ ਸੀ, ਹਨਾ ਜੀ?
ਹਾਂ, ਆਹ ਫਿਰ ਬਣਾ ਕੇ।
ਚਾਹੇ ਮੁੰਡਾ ਹੋਵੇ, ਚਾਹੇ ਹੋਵੇ ਕੁੜੀ। ਅੱਛਾ, ਤੌਲੀਏ ਅੱਜ ਕੱਲ੍ਹ ਦੇ ਤੌਲੀਏ ਵਾਂਗੂ ਹੀ ਆ ਵੀ, ਜਿਵੇਂ ਅੱਜ ਕੱਲ੍ਹ ਤੌਲੀਆ ਵਰਤੀ ਜਾਂਦੇ ਨੇ।
ਹਾਂ, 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 ਹਾਂ।
ਚਲੋ, ਵਧੀਆ।
ਮੈਂ ਹੋਰ ਦਿਖਾਉਣੀ ਆ ਤੈਨੂੰ, ਹੋਰ
ਹੋਰ ਕੋਈ ਆਈਟਮ ਦੇਖਦੇ ਆ।
ਯਾਦਾਂ ਹੀ ਰਹਿ ਜਾਂਦੀਆਂ ਭਰਾਵਾ, ਯਾਦਾਂ ਰਹਿ ਜਾਂਦੀਆਂ, ਪਤਾ ਨਹੀਂ ਕਦੋਂ।
ਆਹ ਪਟੂ ਇਹ 'ਚ ਪਟਾਰੀ 'ਚ ਕੀ ਆ?
ਇਹ ਪਟਾਰੀ 'ਚ ਮੇਰਾ ਹੈਗਾ ਖੀਸ। ਇਹ ਕੱਲ੍ਹ ਕੱਲ੍ਹ ਨੂੰ ਮੈਨੂੰ ਕੁਛ ਹੋਵੇ, ਇਹ ਮੈਂ ਅਲੱਗ ਤੋਂ ਰੱਖਿਆ ਹੋਇਆ।
ਲੈ।
ਨਹੀਂ, ਮੈਂ ਤੈਨੂੰ ਨਹੀਂ, ਮੈਂ ਤੈਨੂੰ ਦੱਸ ਰਹੀ ਹਾਂ ਨਾ, ਬਾਈ ਦੀ ਵੀ ਕਿਸੇ ਨੂੰ ਨਾ ਪਤਾ ਲੱਗੇ, ਇਹ ਖੀਸ ਮੈਂ ਲੈਣਾ।
ਵਾਹ ਨਹੀਂ ਬੁੱਢੜੀਏ। ਤੇ ਹੁਣੇ ਰੱਖ ਲੈ ਮੰਮੀ ਤੂੰ। ਹੁਣੇ ਰੱਖ ਲੈ, ਤੈਨੂੰ ਦੇਤਾ ਜਾ ਜਾ ਰੱਖ ਲੈ।
ਰੱਖ ਲੈ। ਹਾਏ ਵੀ ਇਹਨੂੰ ਵੀ ਆਈ ਲੱਗਿਆ ਪਿਆ। ਹਾਏ ਹਾਏ, ਇਹ ਤਾਂ ਧੋ ਕੇ ਹੀ ਰੱਖਣੇ ਪੈਣੇ ਨੇ ਮੈਨੂੰ, ਧੋ ਕੇ ਰੱਖਣੇ ਪੈਣੇ ਨੇ। ਕੱਢਾਂ ਇਹਨਾਂ ਨੂੰ ਹੁਣ ਟੀਨੋ ਪਾਲ ਲਾ ਕੇ, ਕੱਢ ਕੇ ਦੇ ਕੇ, ਧੋ ਕੇ ਮਸ਼ੀਨ ਰਾਹੀਂ ਫਿਰ ਰੱਖੂੰਗੀ। ਉਹ ਡਿੰਪੀ ਵਾਲੀਆਂ ਪੀਸੀਆਂ ਜੀ ਵੀ ਉੱਥੇ ਮੇਜ਼ ਤੇ ਰੱਖ ਦੇਣੀਆਂ।
ਇਹ ਮੰਮੀ ਕਿੱਦਾਂ ਲੱਗ ਜਾਂਦਾ, ਇਹ ਖਰਾਬ ਕਾਹਦੇ
ਪਿਆਂ ਨੂੰ ਲੱਗ ਜਾਂਦਾ, ਮਿੱਟੀ ਘੱਟਾ ਪਈ ਜਾਂਦਾ ਪੇਟੀ ਦੀਆਂ ਦਰਜਾਂ ਵਿੱਚ।
ਮਿੱਟੀ ਹੁਣ ਨਾ ਇੱਧਰੋਂ ਦਰਵਾਜ਼ੇ ਚੋਂ ਆਉਂਦੀ ਹੈ, ਨਾ ਇੱਧਰੋਂ ਆਉਂਦੀ ਹੈ, ਨਾ ਇੱਧਰੋਂ ਆਉਂਦੀ ਹੈ। ਪੇਟੀ ਵਿਚਾਲੇ ਪਈ ਹੈ ਤੇਰੀ ਬਾਬਾ ਜੀ ਵਾਲੇ ਕਮਰੇ 'ਚ।
ਉਹ ਚਾਹੇ ਲੱਖ ਪਈ ਹੋਵੇ ਭਰਾਵਾ, ਪੈ ਜਾਂਦੀ ਹੈ ਫਿਰ ਵੀ। ਦੇਖ ਲੈਂਦੇ ਹਾਂ ਇਹਦਾ ਕੀ ਹੱਲ ਹੁੰਦਾ ਵਾ। ਨਹੀਂ ਤਾਂ ਮੈਂ ਦੇਖਦੀ ਇੰਨੇ ਇੰਨੇ ਕੁ ਲੜ ਫੜ ਕੇ ਧੋ ਕੇ ਨਾ।
ਐਂ ਕਰਨਾ ਮੰਮੀ, ਇਹਨੂੰ ਧੋਣ ਦੀ ਸਾਰੇ ਨੂੰ ਲੋੜ ਨਹੀਂ। ਇੱਕ ਇੱਕ ਚੀਜ਼ ਜਿਹੜੀ ਖਰਾਬ ਆ ਉਹ ਆਪਾਂ ਸਾਈਡ ਤੇ ਕੱਢ ਲੈਂਦੇ ਆ, ਉਹਨੂੰ ਰੱਖ ਕੇ ਉਨੀ ਉਨੀ ਜਗ੍ਹਾ ਧੋ ਦੇ।
ਉਹੀ ਧੋ ਕੇ ਇੱਥੇ ਮੈਂ ਇੱਧਰ ਰੱਖ।
ਡਰਾਇਰ ਨਾਲ ਸੁਕਾ ਕੇ, ਡਰਾਇਰ ਨਾਲ ਸੁਕਾ ਦਾਂਗੇ ਮਾਰ ਮਾਰ ਕੇ।
ਆਹੋ ਲੈ। ਨਾ ਉਹ ਹੁਣ ਤਾਂ ਉੱਥੋਂ ਮੂੰਗੀ ਬਥੇਰੀ ਸੁੱਕ ਜਾਂਦੀ, ਧੁੱਪ ਬਹੁਤ ਪੈਂਦੀ ਆ। ਆਹ ਵੀ ਧੋਣਾ ਦੀ ਪੇਟੀ ਬਹੁਤ ਗੰਦੀ ਆ ਇਹ ਤਾਂ। ਮੈਂ ਤਾਂ ਆਹੀ ਮੈਂ ਕਿਹਾ ਦੇਖਾਂ ਸਮਾਨ।
ਸੱਚਦੇਵਾ ਫੈਂਸੀ, ਪਤਾ ਨਹੀਂ ਉਹ ਕਿੰਨੀਆਂ ਪੁਰਾਣੀਆਂ ਦੁਕਾਨਾਂ ਦਕੂਨਾਂ ਹੁਣ ਤਾਂ ਬੰਦ ਬੁੰਦ ਹੋ ਗਈਆਂ ਹੋਣੀਆਂ ਨੇ। ਆਹ ਜਿਹੜੇ ਜਿਹੜੇ ਲਿਫਾਫੇ ਰੱਖੇ ਹੋਏ ਆ ਮਾਈ, ਜਿੰਨਾਂ ਲਿਫਾਫੇ 'ਚ ਕੱਪੜੇ ਪਾ ਕੇ ਹੈਂ, ਅੱਜ ਕੱਲ੍ਹ ਵਾਲਾ ਹੀ ਆ ਨਾ?
ਨਹੀਂ, ਹੈ ਤਾਂ ਉਦੋਂ ਦੇ ਹੀ ਬਣਾਏ ਹੋਏ ਹੈ।
ਅੱਛਾ, ਵੀ ਹੱਥੀਂ ਬਣਾਇਆ ਹੋਇਆ।
ਹਾਂ, ਇਹ ਵੀ ਹੱਥੀਂ ਬਣਾਇਆ ਹੋਇਆ, ਹੱਥੀਂ ਸਿਉਂਤਾ, ਹੱਥੀਂ ਬੰਬਾ ਵੱਟਿਆ, ਇਹ ਸਾਫ਼ ਪਿਆ।
ਐਂ ਤਾਂ ਵਿੱਚ ਵਿੱਚ ਜਿਹੜੇ ਹੈਗੇ ਆ, ਕਈ ਸਾਫ਼ ਹੀ ਨੇ। ਅਸਲ ਵਿੱਚ ਜਿਹੜੇ ਇਹਨਾਂ ਨੂੰ ਜ਼ਿਆਦਾਤਰ ਚਿੱਟੇ ਨੇ ਨਾ।
ਹਾਂ, ਚਿੱਟਿਆਂ ਨੂੰ ਹੀ ਲੱਗਿਆ।
ਚਿੱਟਿਆਂ ਨੂੰ ਕੁਛ ਨਾ ਕੁਛ ਉਹਨਾਂ ਤੇ ਮਿੱਟੀ ਲੱਗੀ ਹੋਈ ਹੈ ਜ਼ਿਆਦਾਤਰ।
ਹਾਂ, ਆਹ ਦੇਖ ਜਿਵੇਂ ਆਹ ਹੋਇਆ ਪਿਆ ਵਾ। ਆਹ ਦੇਖ।
ਇਹ ਵੀ ਖਰਾਬ ਹੋਇਆ ਹੈ। ਇੰਨਾ ਕੀ ਖਰਾਬ ਆ? ਵਿਚਾਲਿਓਂ ਹੋਏ ਵੀ, ਅਸਲ ਵਿੱਚ ਵਿਚਾਲਿਓਂ ਖਰਾਬ ਆ ਨਾ ਇਹ। ਆਹ ਦੇ ਖੂੰਜਿਆਂ ਤੋਂ ਵੀ ਹੋਏ ਹੋਏ ਆ ਮੰਮੀ।
ਇਹ ਤਾਂ ਸਾਰਾ ਹੀ ਧੋ ਹੁੰਦਾ ਵਾ। ਆਹ ਦੇਖ, ਸਾਰਾ ਹੀ ਧੋ ਹੁੰਦਾ।
ਆਹ ਦੇ ਮੂਹਰਿਓਂ ਵੀ ਖਰਾਬ ਹੋਇਆ।
ਮੈਂ ਰੱਖ ਕੱਢ ਕੇ ਰੱਖ।
ਇੱਥੇ ਤੋਂ ਖਰਾਬ ਹੋਇਆ। ਬਾਹਰ ਕੱਢ ਕੇ ਰੱਖ ਲਾ।
ਇਹਦੇ ਨਾਲ ਹੀ ਰੱਖ ਦੇ।
ਇੱਥੇ ਰੱਖ ਤਾ ਬੈੱਡ ਤੇ, ਦੂਜੇ ਦੀਵਾਨ ਬੈੱਡ ਤੇ।
ਹੋਰ ਆ ਨਾ, ਉਹ ਵੀ ਦੇਖ ਹੀ ਲਵਾਂ ਮੈਂ ਪਹਿਲਾਂ। ਇੱਕ ਇਹ ਬਣਾਇਆ ਹੋਇਆ ਸੀ।
ਇਹ ਬਣਾਇਆ। ਇਹ ਮੰਮੀ ਸਿੱਧਾ ਨਹੀਂ ਹੈ ਇੱਥੇ ਆ, ਇੱਥੋਂ ਫਟਾ।
ਇਹ ਵਲ ਪਿਆ ਹੋਇਆ, ਵਲ ਪਿਆ ਹੋਇਆ। ਧਾਗੇ ਸਿਉਣ ਚ ਵਲ ਪਿਆ ਹੋਇਆ, ਪੱਲਾ ਵੱਡਾ ਛੋਟਾ ਹੋਇਆ ਹੋਇਆ।
ਅੱਛਾ, ਊਂ ਹੀ ਉਹ ਦੇਤਾ ਨਾ। ਵੀ ਚੱਲ ਵੀ ਕੁੜੀ ਦਾ ਵਿਆਹ ਆ ਗਿਆ, ਵੀ ਫਟਾਫਟ ਕਰੋ ਹਨਾ, ਕਰੋ ਦਾਜ ਬਰੀ ਪੂਰੀ ਇਹਦੀ।
ਉਦੋਂ ਤਾਂ ਆਹ ਦਰੀਆਂ, ਆਹ ਰਜਾਈਆਂ, ਗਦੇਲੇ ਜਿਹੜੇ ਗੰਦਦੀਆਂ ਹੁੰਦੀਆਂ ਸੀਗੀਆਂ ਕੁੜੀਆਂ, ਇਕੱਠੇ ਵਿਆਹ ਦੇ ਐਂ ਕਰਕੇ ਫਿਰ ਥੋੜ੍ਹੇ ਜਿਹੇ ਦਿਨ ਅੱਗੋਂ ਭਰਾ ਕੇ ਲਿਆਉਣੇ, ਫਿਰ ਗੰਦਣੇ, ਤਾਂ ਕਰਦੀਆਂ ਹੁੰਦੀਆਂ।
ਬੜੀ ਤੇਜ਼ੀ ਨਾਲ ਵਿਆਹ ਵਾਲੇ ਦਿਨ ਕੰਮ ਕਰਦੇ ਸੀ, ਹੈਂ।
ਹਾਂ, ਆਹ ਦੋ ਗਦੇਲੇ ਆਹ ਦੇ ਪਏ ਮੇਰੇ ਵਿਆਹ ਵਾਲੇ ਹੀ ਆ ਇਹ।
ਆਹ ਭਾਂਡੇ ਟੀਂਡੇ।
ਇਹ ਭਾਂਡੇ ਟੀਂਡੇ ਮੇਰੇ ਵਿਆਹ ਵਾਲੇ ਵੀ ਤੈਨੂੰ ਦਿਖਾ ਦੇਣੀ ਆ।
ਆਹ ਵਾਲੇ ਆ ਭਾਂਡੇ ਟੀਂਡੇ ਵਿਆਹ ਵਾਲੇ?
ਨਹੀਂ, ਇੱਧਰ ਪਏ ਨੇ ਵਾਧੂ ਪਏ ਨੇ।
ਇਹ ਪਿੱਤਲ ਦਾ ਮੰਮੀ ਇਹ? ਆਹ ਦੇਗਾ ਜਿਹਾ ਪਿੱਤਲ ਦਾ ਵਾ?
ਹਾਂ।
ਟੂਟੀ ਉਹ ਆਹ ਤਾਂ ਸਿਲਵਰ ਦਾ ਰੱਖਿਆ ਹੋਇਆ। ਅੱਛਾ, ਵਿੱਚ ਰੱਖਿਆ
ਥੱਲੇ ਆ ਪਤੀਲਾ। ਵਾਧੂ ਆ ਭਰਾਵਾ। ਇਹ ਮੇਰੇ ਹਰਾਮ ਦੀ ਚਾਦਰ। ਆਹ ਦੇ, ਆਹ ਮੇਰਾ ਮੇਜ਼ ਪੋਸ਼ ਇਹ ਹੱਥੀਂ ਕੱਢਿਆ ਹੋਇਆ।
ਇੱਕ ਆਪਣਾ ਗੁਰਦੁਆਰੇ ਰਹਿ ਗਿਆ ਸੀ ਨਾ, ਕਿੰਨਾ ਸੋਹਣਾ।
ਬਾਹਲੀ ਕਰਾਂ ਕੱਢਿਆ ਹੋਇਆ, ਸਿਰਹਾਣਾ ਕੱਢਿਆ ਹੋਇਆ। ਇਹ ਵੀ ਆਹ ਤਾਂ ਪੀਲਾ ਹੋਇਆ ਪਿਆ। ਆਹ ਮੇਜ਼ ਪੋਸ਼ ਮੇਰਾ ਕੱਢਿਆ ਹੋਇਆ ਹੱਥੀਂ।
ਰੱਖੋ ਇੱਥੇ। ਰੰਗ ਦੇ ਬਸੰਤੀ ਚੋਲਾ।
ਲੈ, ਆਹ ਸਿਰਹਾਣਾ, ਇਹ ਮੇਜ਼ ਪੋਸ਼।
ਆਹ ਸੋਹਣਾ ਰੰਗ ਆ, ਕਿੰਨਾ ਸੋਹਣਾ ਲੱਗਦਾ ਵਾ।
ਲੈ।
ਹੁਣ ਅੱਜ ਕੱਲ੍ਹ ਤਾਂ ਇਦਾਂ ਦੇ ਮੇਜ਼ ਹੀ ਨਹੀਂ ਆਉਂਦੇ ਹੈਗੇ ਜਿਨ੍ਹਾਂ ਤੇ ਵਿਛਾਵਾਂਗੇ।
ਆਹ ਦੇ ਮੇਜ਼ ਪੋਸ਼। ਉਦੋਂ ਤਾਂ ਸੀਗੇ, ਜਦੋਂ ਦੇ ਬਣਾਏ ਹੋਏ ਉਦੋਂ ਤਾਂ ਸੀਗੇ। ਲੈ, ਆਹ ਵੀ ਮੇਜ਼ ਪੋਸ਼ ਬਣਾਏ ਹੋਏ, ਹੱਥੀਂ ਕੱਢੇ ਹੋਏ ਨੇ ਭਰਾਵਾ ਇਹ ਸਾਰੇ। ਆਹ ਤੇਰੇ ਨਾਨੇ ਦੀ ਟਸਰੀ।
ਲੈ, ਖਰਗੋਸ਼ ਭੱਜਿਆ ਜਾਂਦਾ ਵਾ। ਆਹ ਤਾਂ ਆਈਟਮ ਬਾਹਲੀ ਘੈਂਟ ਲੱਗਦੀ ਆ ਮੈਨੂੰ। ਲੈ, ਚਿੜੀ ਬੈਠੀ ਆ।
ਲੈ, ਇਹਦੇ ਨਾਲ ਦੇ ਸਿਰਹਾਣੇ।
ਗੁਲਾਬ ਦਾ ਫੁੱਲ ਆ।
ਆਹ ਦੇਖ, ਇਹਦੇ ਨਾਲ ਸਿਰਹਾਣੇ ਲੱਗੀ ਉਹ ਡੰਗਰ ਹਰਾਮ ਚੋਰੀ। ਲੈ, ਆਹ ਵੀ ਧੋਣ ਵਾਲੀ ਪਈ ਹੈ, ਆਹ ਵੀ ਧੋਣ ਵਾਲੀ ਪਈ ਹੈ।
ਇਹ ਅਸਲ ਵਿੱਚ ਜਿਹੜੇ ਸਾਰੇ ਵਾਈਟ ਵਾਲੇ ਆ ਨਾ, ਉਹ ਵੀ ਸਾਰੇ ਧੋਣ ਵਾਲੇ ਆ। ਮੁੱਦਤ ਤਾਂ ਹੋ ਗਈ ਇਹਨਾਂ ਨੂੰ ਰਜਾਈ ਤਾੜਿਆਂ।
ਆਹ ਲੈ, ਆਹ ਲੈ, ਇਹ ਪੀਲਾ ਪੀਲਾ ਹੋਇਆ। ਚੱਕ ਇਹਨੂੰ ਰੱਖ ਉੱਧਰ, ਧੋ ਲੈਂਦੇ।
ਸੋਹਣੇ ਆ ਫੁੱਲ।
ਚਲ ਬਾਕੀ ਟਾਈਮ ਆਪਣਾ ਫੇਰ ਲਾਉਂਗੇ।